ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਆ video ਜਿਹੜੇ ਤੁਸੀਂ ਬਹੁਤ ਟਾਈਮ ਤੋਂ ਸਾਨੂੰ ਕਾਲ ਵੀ ਕਰ ਰਹੇ ਸੀ ਤੇ ਕਮੈਂਟ ਵੀ ਕਰ ਰਹੇ ਸੀ, ਕਿਉਂਕਿ ਪਹਿਲਾਂ ਆਪਾਂ video ਪਾਈਆਂ ਸੀ, ਆਪਾਂ ਥੋੜਾ ਜਿਹਾ ਸਮਾਨ ਮਤਲਬ ਬਣਾ ਕੇ ਭੇਜਿਆ ਵੀ ਸੀ ਬਾਹਰ ਕੈਨੇਡਾ ਵਿੱਚ, ਕੁਝ ਭੈਣਾਂ ਸੀਗੀਆਂ, ਕੁਝ ਸਾਡੀਆਂ ਅਮਰੀਕਾ 'ਚ ਸੀ, ਇੱਧਰ ਵੀ ਸਾਡੇ ਤੋਂ ਲੈ ਕੇ ਗਏ ਨੇ। ਤੇ ਪਰ ਬਾਅਦ ਚ ਆਰਡਰ ਬਹੁਤ ਆਏ, ਟਾਈਮ ਦੀ ਸ਼ਾਰਟੇਜ ਕਰਕੇ ਅਸੀਂ ਸਾਰਿਆਂ ਨੂੰ ਮਨਾ ਕਰ ਦਿੰਦੇ ਸੀ ਵੀ ਹਜੇ ਥੋੜਾ ਵੇਟ ਕਰ ਲਓ। ਤੇ ਤੇ ਅੱਜ ਦੀ video ਆਪਾਂ ਸਪੈਸ਼ਲ ਪਾਈ ਵੀ ਹਾਂਜੀ, ਜਿਹਨੇ ਹੁਣ ਆਰਡਰ ਕਰਨਾ ਵਾ, ਜਿੰਨੇ ਵੀ ਸਮਾਨ ਦਾ ਆਰਡਰ ਕਰਨਾ ਵਾ, ਸਾਨੂੰ ਕਰ ਸਕਦੇ ਹੋ। ਘਰ ਦੀਆਂ ਕੱਢੀਆਂ ਚਾਦਰਾਂ, ਝੋਲੇ, ਸਰਾਣੇ ਤੇ ਕੁਝ ਡਿਜ਼ਾਈਨ ਆ ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾ ਦਿੰਨੀ ਆ, ਇਹਨਾਂ ਚੋਂ ਸਿਲੈਕਟ ਕਰੋ, ਠੀਕ ਆ? ਜੇ ਤੁਸੀਂ ਆਪਣਾ ਕੋਈ ਡਿਜ਼ਾਈਨ ਦੇਣਾ ਸਾਨੂੰ, ਉਹ ਡਿਜ਼ਾਈਨ ਦਿਓ। ਤੇ ਆਪਾਂ ਹੁਣ ਤੁਹਾਨੂੰ ਜਿੰਨਾ ਵੀ ਤੁਸੀਂ ਸਮਾਨ ਕਹੋਗੇ, ਆਪਾਂ ਉਨਾ ਹੀ ਆਰਡਰ ਕਰਕੇ ਸਾਰੇ ਆਲ ਵਰਲਡ ਦੇ ਵਿੱਚ ਜਿਹੜੀ ਆਪਾਂ ਡਿਲੀਵਰੀ ਕਰਾਂਗੇ। ਤੇ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰੋ। ਤੇ ਚਲੋ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ। ਤੇ ਤੁਸੀਂ ਦੇਖੋ ਆਪਣਾ ਪਹਿਲਾ ਡਿਜ਼ਾਈਨ ਝੋਲੇ ਦੇ ਉੱਪਰ ਦਸੂਤੀ, ਠੀਕ ਹੈ? ਇਹਦੇ ਦੂਸਰੀ ਸਾਈਡ ਵੀ ਸੇਮ ਡਿਜ਼ਾਈਨ ਆ। ਇਹ ਤੁਸੀਂ ਆਪਦੇ ਅਕੋਰਡਿੰਗ ਵੀ ਚੇਂਜ ਕਰ ਸਕਦੇ ਹੋ ਕਿ ਆਹ ਸਾਨੂੰ ਫਲਾਵਰ ਇਦਾਂ ਚਾਹੀਦਾ। ਜੇ ਤੁਸੀਂ ਕਿਸੇ ਨੇ ਭੈਣ ਨੇ ਆਪਣਾ ਨਾਮ ਪਵਾਉਣਾ ਆਪਣੇ ਬੱਚਿਆਂ ਦਾ, ਆਪਣੀ ਫੈਮਿਲੀ ਦਾ, ਉਹ ਵੀ ਸਾਨੂੰ ਦੱਸ ਸਕਦੇ ਹੋ। ਆਪਾਂ ਤੁਸੀਂ ਜਿੱਦਾਂ ਦਾ ਡਿਜ਼ਾਈਨ ਕਹੋਗੇ, ਸੇਮ ਆਪਾਂ ਉਦਾਂ ਦਾ ਰੈਡੀ ਕਰਕੇ ਦੇਵਾਂਗੇ। ਤੇ ਝੋਲਾ ਜਿਹੜਾ ਤੁਸੀਂ ਦੇਖੋ ਜੀ, ਬਹੁਤ ਸੋਹਣਾ, ਤੇ ਵਿੱਚ ਇਹਦੇ ਅਸੀਂ ਜਿਹੜਾ ਕੱਪੜਾ ਵੀ ਲਾਇਆ ਹੋਇਆ ਵਾ, ਕਿਉਂਕਿ ਜਿਹੜੇ ਧਾਗੇ ਵਗੈਰਾ ਨਿਕਲਦੇ ਆ ਫਿਰ ਉਹਨਾਂ ਨੂੰ ਇਹ ਲੁਕੋ ਦਿੰਦਾ ਵਾ, ਹਨਾ? ਕਿਉਂਕਿ ਸਫਾਈ ਵੀ ਹਰ ਚੀਜ਼ ਦੇ ਵਿੱਚ ਜ਼ਰੂਰੀ ਆ। ਤੇ ਇਸ ਤੋਂ ਬਾਅਦ ਨੈਕਸਟ ਆ ਜਿਹੜਾ ਗੁਲਾਬ ਦੇ ਫੁੱਲਾਂ ਵਾਲਾ, ਚਾਰ ਚਾਰ ਫੁੱਲ ਪਾਏ ਹੋਏ ਨੇ ਦੋਨੋਂ ਸਾਈਡ ਇਹਦੇ। ਲਓ ਜੀ, ਇਹ ਦੇਖੋ, ਬਹੁਤ ਸੋਹਣਾ ਡਿਜ਼ਾਈਨ ਆ। ਇਹ ਤੁਸੀਂ ਜੇ ਚਿੱਟੇ ਤੋਂ ਬਿਨਾਂ ਕਿਸੇ ਹੋਰ ਤੇ ਵੀ ਰੰਗ ਤੇ ਕਢਵਾਉਣਾ ਚਾਹੁੰਦੇ ਹੋ, ਹਨਾ, ਆਪਣੀ ਆਪਣੀ ਚੁਆਇਸ ਹੁੰਦੀ ਆ ਕਈ ਵਾਰ, ਕਿਉਂਕਿ ਚਿੱਟੇ ਆਪਾਂ ਨਹੀਂ ਲਾਈਕ ਕਰਦੇ, ਤੇ ਤੁਸੀਂ ਹੋਰ ਕਿਸੇ ਤੇ ਵੀ ਕਢਵਾ ਸਕਦੇ ਹੋ। ਆਹ ਦਿਖਾ ਦਿਓ ਮੰਮੀ, ਆਹ ਦਿਖਾ ਦਿਓ। ਬਹੁਤ ਸੋਹਣਾ ਫੇਵਰੇਟ ਡਿਜ਼ਾਈਨ ਤੋਤਿਆਂ ਦਾ, ਸ਼ੇਰਾਂ ਦਾ। ਇਹਦੇ ਉੱਪਰ ਸਾਡੇ ਦੇਖੋ ਜੀ ਸ਼ੇਰ ਬਣਾਏ ਹੋਏ ਨੇ, ਨੀਚੇ ਤੋਤੇ ਬੈਠੇ ਨੇ ਦੋਨੋਂ, ਹਨਾ? ਹਾਂ, ਕਾਂ ਜੇ ਵੀ ਉੱਪਰ ਬੈਠੇ। ਇੱਧਰ ਇੱਧਰ ਅਮਨ, ਇਹਦਾ ਦੂਸਰੀ ਸਾਈਡ ਦਾ ਦਿਖਾਇਓ, ਹਨਾ? ਦੇਖੋ ਜੀ, ਕੋਇਲਾਂ ਬੈਠੀਆਂ ਵਾ ਬਾਗ ਦੇ ਵਿੱਚ, ਇੱਕ ਪੂਰਾ ਪ੍ਰੋਪਰ ਬੂਟਾ ਬਣਿਆ ਹੋਇਆ।
ਦੇਖੋ ਸਾਡੇ ਝੋਲੇ ਕੱਢੇ ਹੋਏ ਕਿਹੜੇ ਨਮੂਨੇ ਦੇ ਆ ਵੀ ਸ਼ੇਰ ਆ ਵਿੱਚ ਹੈਗੇ ਨਾ ਮੋਰ ਆ।
ਹਾਂ, ਇੱਧਰਲੀ ਸਾਈਡ ਆ ਮੰਮੀ।
ਆਹ ਸੇ ਇੱਧਰ ਤੋਤੇ ਆ।
ਹਾਂਜੀ,
ਇੱਧਰ ਤੋਤੇ ਆ, ਇੱਕ ਥਾਂ ਤਾਂ ਸ਼ੇਰ ਆ, ਫੁੱਲ ਆ, ਇੱਧਰ ਕਾਂ ਬੈਠੇ ਨੇ ਇੱਕ ਪਾਸੇ ਬਾਗ ਦੇ ਵਿੱਚ। ਬਹੁਤ ਸੋਹਣਾ ਨਮੂਨਾ ਇਹ। ਜਿਹੜਾ ਤੁਹਾਡੇ ਪਸੰਦ ਆ ਸਾਨੂੰ ਦੱਸ ਦਿਓ।
ਹਾਂਜੀ, ਅਸੀਂ ਨਮੂਨਾ ਹੀ ਕਹਿੰਦੇ ਹੁੰਦੇ ਹਾਂ ਪਿੰਡਾਂ ਦੇ ਵਿੱਚ। ਪਹਿਲਾਂ ਵੀ ਆਪਾਂ ਨਮੂਨਾ ਹੀ ਕਹਿੰਦੇ ਸੀਗੇ ਵੀ ਆਹ ਦਰੀ ਦਾ ਨਮੂਨਾ ਲੈ ਲਈਏ, ਆਹ ਚਾਦਰ ਦਾ ਨਮੂਨਾ ਲੈ ਲਈਏ, ਹਨਾ। ਤੁਹਾਡੇ ਕਿਹੜਾ ਨਮੂਨਾ ਪਸੰਦ ਆਉਂਦਾ ਸਾਨੂੰ ਜ਼ਰੂਰ ਦੱਸਿਓ ਤੇ ਆਰਡਰ ਜਲਦੀ ਕਰਿਓ।
ਹਾਂ।
ਹਾਂਜੀ, ਅਗਲਾ ਦਿਖਾਉਂਦੇ ਹਾਂ ਤੁਹਾਨੂੰ। ਅੱਗੇ ਹੈ ਜੀ ਇਹ ਸਰਾਣੇ। ਸਰਾਣਿਆਂ ਤੇ ਵੀ ਤੁਸੀਂ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਪਵਾ ਸਕਦੇ ਹੋ, ਠੀਕ ਆ, ਕਿਉਂਕਿ ਇਹ ਚਾਦਰਾਂ ਨਾਲ ਦੇ ਵੀ ਮਤਲਬ ਕਿ ਜਿਵੇਂ ਚਾਦਰ ਕੱਢਦੇ ਹੁੰਦੇ ਆ ਆਪਾਂ ਉਵੇਂ ਹੀ ਕਰਦੇ ਹੁੰਦੇ ਆ ਸਾਰਾ। ਇਹ ਡਿਜ਼ਾਈਨ ਜੇ ਤੁਸੀਂ ਚਾਦਰਾਂ ਤੇ ਪਵਾਉਣੇ ਆ ਜੀ, ਸਾਥੋਂ ਚਾਦਰਾਂ ਤੇ ਵੀ ਪਵਾ ਸਕਦੇ ਹੋ। ਆਪਾਂ ਚਾਦਰਾਂ ਤੇ, ਝੋਲਿਆਂ ਤੇ, ਸਰਾਣਿਆਂ ਤੇ, ਜਾਂ ਕਿਸੇ ਨੇ ਕੋਈ ਫਰੇਮ ਦੇ ਵਿੱਚ ਆਪਣਾ ਕੋਈ ਕੁਝ ਵੀ ਮਤਲਬ ਨਾਮ ਲਿਖਵਾਉਣਾ, ਕੋਈ ਡੇਟ ਆਫ ਬਰਥ ਜਾਂ ਆਪਣੇ ਕੋਈ ਵੀ ਆਪਦੀ ਮੈਮਰੀ ਨੂੰ ਤੁਸੀਂ ਰੱਖਣਾ ਚਾਹੁੰਦੇ ਹੋ ਤਾਂ ਸਾਨੂੰ ਦੱਸ ਸਕਦੇ ਹੋ, ਆਪਾਂ ਉਹਨੂੰ ਐਜ਼ ਅ ਫਰੇਮ ਦੇ ਵਿੱਚ ਵਧੀਆ ਤਰੀਕੇ ਨਾਲ ਤੁਹਾਨੂੰ ਬਣਾ ਕੇ ਦੇਵਾਂਗੇ। ਇਹ ਵੀ ਅਗਲਾ ਦੇਖੋ ਜੀ ਝੋਲਾ, ਵੱਡਾ ਸਾਰਾ ਮੋਰ ਬਣਿਆ ਹੋਇਆ ਤੇ ਫੁੱਲ ਦੇ ਉੱਪਰ ਬੈਠਾ ਵਾ, ਗਮਲਾ ਬਣਿਆ ਹੋਇਆ ਤੇ ਇੱਧਰ ਦੋ ਬੈਠੇ ਨੇ। ਤੇ ਇਦਾਂ ਦੇ ਬਹੁਤ ਸਾਰੇ ਸਾਡੇ ਕੋਲ ਸਟਾਕ ਆ ਜਿਹੜਾ ਸਾਡਾ ਬਣਾਇਆ ਪਿਆ। ਜੇ ਤੁਸੀਂ ਇਹਨਾਂ ਦੇ ਵਿੱਚੋਂ ਵੀ ਕੋਈ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਕੰਟੈਕਟ ਕਰ ਸਕਦੇ ਹੋ। ਹਾਂਜੀ, ਨਾਲ ਜੇ ਕਿਸੇ ਨੂੰ ਚਾਦਰਾਂ ਆਉਂਦੀਆਂ ਕੱਢਣੀਆਂ, ਤੁਸੀਂ ਪਲੇਨ ਚਾਦਰਾਂ ਵੀ ਸਾਡੇ ਤੋਂ ਆਰਡਰ ਕਰ ਸਕਦੇ ਹੋ, ਕਿਉਂਕਿ ਕਈ ਭੈਣਾਂ ਜੇ ਕੋਈ ਬਿਜ਼ਨਸ ਸ਼ੁਰੂ ਸਟਾਰਟ ਕਰਨਾ ਚਾਹੁੰਦੀ ਹੈ ਆਪਣਾ ਪਿੰਡ ਦੇ ਵਿੱਚ, ਤੇ ਚਾਦਰਾਂ ਸਾਡੇ ਕੋਲ ਬਹੁਤ ਆ, ਅਸੀਂ ਦਿੱਲੀੋਂ ਇਕੱਠੀ ਮੰਗਵਾ ਲੈਂਦੇ ਹੁੰਦੇ ਆ। ਤੇ ਤੁਸੀਂ ਇਹਨਾਂ ਦੇ ਵੀ ਆਰਡਰ ਕਰ ਸਕਦੇ ਹੋ, ਇਹ ਵੀ ਲੈ ਸਕਦੇ ਹੋ, ਘਰ ਦੀਆਂ ਕੱਢੀਆਂ ਚਾਦਰਾਂ, ਸਰਾਣੇ, ਜੋ ਵੀ ਹੈ ਨਾ। ਤੇ ਨਾਲ ਅਸੀਂ ਇੱਕ ਹੋਰ ਮੈਸੇਜ ਦੇਣਾ ਸੀ ਤੁਹਾਨੂੰ, ਜਿਹੜੀਆਂ ਭੈਣਾਂ ਇਹ ਕੰਮ ਸਟਾਰਟ ਕਰਨਾ ਚਾਹੁੰਦੀਆਂ ਵਾ, ਜਿਵੇਂ ਸਾਡਾ ਪਿੰਡ ਕੌਂਕੇ ਕਲਾਂ, ਸਾਡੇ ਨੇੜੇ ਤੇੜੇ ਏਰੀਏ ਦੀ ਕੋਈ ਵੀ ਭੈਣ ਆ, ਉਹਨੂੰ ਇਹ ਕੰਮ ਆਉਂਦਾ, ਤੇ ਸਾਨੂੰ ਇੱਕ ਕਾਰੀਗਰ ਲੜਕੀ ਦੀ ਵੀ ਜ਼ਰੂਰਤ ਆ, ਤੇ ਉਹ ਭੈਣ ਸਾਡੇ ਨਾਲ ਸੰਪਰਕ ਕਰ ਲੇ ਤੇ ਆਪਾਂ ਉਹਦੇ ਨਾਲ ਗੱਲ ਕਰ ਲਾਂਗੇ। ਤੇ ਕਿਉਂਕਿ ਕੰਮ ਇਹ ਜਿਹੜਾ ਬਰੀਕੀ ਦਾ ਹੁੰਦਾ, ਇਹਨੂੰ ਇੱਕ ਜਾਂ ਦੋ ਜਾਣੇ ਨਹੀਂ ਕਰ ਸਕਦੇ, ਤੇ ਪਰ ਅਸੀਂ ਕਿਸੇ ਜਿੱਦਾਂ ਇਹ ਕਿਸੇ ਨੂੰ ਵੀ ਤੁਸੀਂ ਬਣਾ ਕੇ ਦੇ ਦਿਓ, ਅਸੀਂ ਇਦਾਂ ਨਹੀਂ, ਅਸੀਂ ਕੋਲ ਬੈਠ ਕੇ ਉਹ ਮਤਲਬ ਸਾਡੇ ਘਰ ਆ ਸਕਦੀ ਹੋਵੇ ਇੱਥੇ ਤੇ ਬੈਠ ਕੇ ਅਸੀਂ ਸਾਰੇ ਇਕੱਠੇ ਕੰਮ ਕਰੀਏ। ਤੇ ਨਾਲ ਜੇ ਕੋਈ ਭੈਣ ਇਹ ਕੰਮ ਸਿੱਖਣਾ ਚਾਹੁੰਦੀ ਆ ਤੇ ਅਸੀਂ ਟ੍ਰੇਨਿੰਗ ਵੀ ਦਵਾਂਗੇ। ਜੇ ਸਾਡੇ ਘਰ ਆ ਕੇ ਟ੍ਰੇਨਿੰਗ ਲੈਣੀ ਆ, ਟ੍ਰੇਨਿੰਗ ਵੀ ਦਵਾਂਗੇ। ਜੇ ਆਨਲਾਈਨ ਟ੍ਰੇਨਿੰਗ ਤੁਸੀਂ ਲੈਣੀ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਜਿਹੜਾ ਨੰਬਰ ਆ ਦੇ ਦਾਂਗੇ, ਜਾਂ ਤੁਸੀਂ ਏਦਾਂ ਕਰਿਓ, ਕਮੈਂਟ ਕਰ ਦਿਓ ਆਪਣਾ ਨੰਬਰ ਨਾਲ ਲਿਖ ਕੇ, ਤੇ ਆਪਾਂ ਤੁਹਾਡੇ ਨਾਲ ਜਿਹੜਾ ਕੰਟੈਕਟ ਕਰ ਲਵਾਂਗੇ। ਤੇ ਹਾਂਜੀ, ਤੇ ਜ਼ਿਆਦਾ ਟਾਈਮ ਨਹੀਂ ਲਾਉਣਾ। ਜਿਨ੍ਹਾਂ ਜਿਨ੍ਹਾਂ ਨੂੰ ਸਾਡੇ ਇਹ ਡਿਜ਼ਾਈਨ ਪਸੰਦ ਆਏ ਆ ਤੇ ਸਾਡੇ ਨਾਲ ਜਲਦੀ ਕਰਿਓ ਸੰਪਰਕ, ਤੇ ਆਪਾਂ ਨੰਬਰ ਆ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੰਨੇ ਆ, ਤੇ ਵੱਧ ਤੋਂ ਵੱਧ ਕਮੈਂਟ ਕਰਿਓ ਤੇ ਤੁਹਾਨੂੰ ਸਾਡੀ ਅੱਜ ਦੀ video ਕਿਵੇਂ ਲੱਗੀ? ਸਾਡੀ video ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਭ ਤੋਂ ਜ਼ਿਆਦਾ ਕਮੈਂਟ ਆਉਣੇ ਚਾਹੀਦੇ ਆ video ਤੇ, ਕਿਉਂਕਿ ਤੁਸੀਂ ਦੇਖੋ ਇਹ ਇੱਕ ਸੱਭਿਆਚਾਰ ਆ, ਇਹ ਸਾਡਾ ਪੁਰਾਣਾ ਸੱਭਿਆਚਾਰ ਆ, ਠੀਕ ਆ। ਇਹ ਤਾਂ ਬਿਲਕੁਲ ਹੀ ਅਸੀਂ ਭੁੱਲਦੇ ਜਾ ਰਹੇ ਆ। ਜੇ ਤੁਸੀਂ ਇਹ ਚੀਜ਼ਾਂ ਨੂੰ ਦੇਖੋਗੇ, ਗਾਂਹ ਕਿਸੇ ਨੂੰ ਦਿਖਾਓਗੇ, ਕਿਉਂਕਿ ਹੁਣ ਦੇ ਬੱਚਿਆਂ ਨੂੰ ਇਹ ਚੀਜ਼ਾਂ ਬਾਰੇ ਬਿਲਕੁਲ ਨਹੀਂ ਪਤਾ ਹੈਗਾ, ਤੇ ਇਹ ਵੀ ਇੱਕ ਆਪਣੀ ਸੱਭਿਆਚਾਰ ਨੂੰ ਦੇਣ ਆ। ਤੇ ਸਾਡੀ video ਨੂੰ ਵੱਧ ਤੋਂ ਵੱਧ ਕਰਿਓ ਲਾਈਕ, ਸ਼ੇਅਰ, ਕਮੈਂਟ, ਤੇ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ, ਮਿਲਦੇ ਹਾਂ ਇੱਕ ਨਵੀਂ video ਦੇ ਨਾਲ।